ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਗੁਰਬਾਣੀ 'ਚ ਹਵਾ ਨੂੰ, ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਗਿਆ, ਕਿਉਂਕਿ ਹਵਾ ਹੀ ਸਾਨੂੰ ਮਾਰਗ ਦਿਖਾਉਂਦੀ ਹੈ, ਪਵਨ ਸਾਨੂੰ ਜ਼ਿੰਦਗੀ ਦਿੰਦੀ ਹੈ। ਇੱਕ ਮਿੰਟ, ਇੱਕ ਮਿੰਟ ਵੀ ਮੈਂ ਜ਼ਿਆਦਾ ਕਹਿਤਾ, ਇੱਕ ਸਕਿੰਟ ਵੀ ਆਪਣੇ ਵਾਸਤੇ ਹਵਾ ਤੋਂ ਬਿਨਾਂ ਰਹਿਣਾ, ਹਵਾ ਤੋਂ ਬਿਨਾਂ ਸਾਹ ਲੈਣਾ ਬਹੁਤ ਜ਼ਿਆਦਾ ਮੁਸ਼ਕਿਲ ਆ, ਆਪਾਂ ਰਹਿ ਹੀ ਨਹੀਂ ਪਾਵਾਂਗੇ, ਕਿਉਂਕਿ ਹਵਾ ਬਿਨਾਂ ਸਾਹ ਨਹੀਂ ਤੇ ਸਾਹ ਬਿਨਾਂ ਜ਼ਿੰਦਗੀ ਨਹੀਂ। ਪਾਣੀ ਨੂੰ ਪਿਤਾ ਦਾ ਦਰਜਾ ਇਸ ਕਰਕੇ ਦਿੱਤਾ ਗਿਆ ਕਿ ਪਾਣੀ ਤੋਂ ਬਿਨਾਂ ਆਪਾਂ ਜੇ ਜ਼ਿੰਦਗੀ ਸੋਚੀਏ ਆਪਣੀ, ਤਾਂ ਜ਼ਿੰਦਗੀ ਆਪਾਂ ਜੀ ਨਹੀਂ ਸਕਦੇ 3 ਦਿਨ ਤੋਂ ਜ਼ਿਆਦਾ। ਇੱਕ ਸਾਇੰਟੀਫਿਕ ਰਿਸਰਚ ਹੈ ਵੀ 3 ਦਿਨ ਤੋਂ ਜ਼ਿਆਦਾ ਪਾਣੀ ਤੋਂ ਬਿਨਾਂ ਜਿਊਣਾ ਔਖਾ ਹੈ, ਆਪਣੀ ਮੌਤ ਵੀ ਹੋ ਸਕਦੀ ਹੈ। ਜਿਵੇਂ ਇੱਕ ਪਿਤਾ ਸਾਨੂੰ ਸੰਭਾਲ ਕੇ ਰੱਖਦਾ, ਸਾਡੀ ਕੇਅਰ ਕਰਦਾ, ਸਾਨੂੰ ਜ਼ਿੰਦਗੀ ਦਾ ਇੱਕ ਨਵਾਂ ਰਾਹ ਦਿਖਾਉਂਦਾ, ਉਸੇ ਤਰੀਕੇ ਨਾਲ ਪਾਣੀ ਤੋਂ ਬਿਨਾਂ ਸਾਡੀ ਜ਼ਿੰਦਗੀ ਕੁਝ ਵੀ ਨਹੀਂ ਹੈਗੀ। ਧਰਤੀ ਨੂੰ ਮਾਂ ਦਾ ਦਰਜਾ ਇਸ ਕਰਕੇ ਦਿੱਤਾ ਗਿਆ ਕਿਉਂਕਿ ਧਰਤੀ ਤੇ ਜੋ ਕੁਝ ਹੈ ਧਰਤੀ ਦੇ ਉੱਪਰ, ਉਹਦੀ ਵੀ ਸਾਨੂੰ ਪੂਰੀ ਜਾਣਕਾਰੀ ਨਹੀਂ, ਤੇ ਧਰਤੀ ਦੇ ਥੱਲੇ ਕੀ ਹੈ ਉਸ ਬਾਰੇ ਤਾਂ ਸਾਇੰਟਿਸਟ ਹਾਲੇ ਤੱਕ ਪੂਰਾ ਪਤਾ ਕਰ ਹੀ ਨਹੀਂ ਸਕੇ। ਪਰ ਆਪਾਂ ਧਰਤੀ ਨੂੰ ਕਿੰਨਾ ਕੁ ਸੰਭਾਲਿਆ, ਆਪਾਂ ਆਪਣੀ ਮਾਂ ਨੂੰ ਕਿੰਨਾ ਕੁ ਸੰਭਾਲਿਆ, ਉਸ ਚੀਜ਼ ਦੀ ਕਿੰਨੀ ਕੁ ਕੇਅਰ ਕੀਤੀ? ਪੂਰੀ ਦੁਨੀਆ 'ਚ 7 ਕਰੋੜ ਤੋਂ ਉੱਤੇ ਦੀ ਪੋਪੂਲੇਸ਼ਨ ਇਸ ਟਾਈਮ ਹੋ ਚੁੱਕੀ ਹੈ, ਉਸ ਤੋਂ ਵੀ ਸ਼ਾਇਦ ਕਿਤੇ ਵੱਧ ਹੀ ਹੋਵੇ। ਪਰ ਧਰਤੀ ਤੇ ਜੋ ਕੁਝ ਚੱਲ ਰਿਹਾ, ਜਿਵੇਂ ਆਪਾਂ ਜ਼ਿੰਦਗੀ ਆਪਣੀ ਬਤੀਤ ਕਰ ਰਹੇ ਹਾਂ, ਜਿਵੇਂ ਜ਼ਿੰਦਗੀ ਆਪਣੀ ਚੱਲ ਰਹੀ ਹੈ, ਕਿੰਨਾ ਕੁਝ ਧਰਤੀ ਤੇ ਹੈ, ਉਹ ਚੀਜ਼ ਸੰਭਾਲੀ ਹੋਈ ਆ, ਪਰ ਕੀ ਆਪਾਂ ਧਰਤੀ ਨੂੰ ਸੰਭਾਲਿਆ? ਬਹੁਤ ਕੁਝ ਧਰਤੀ ਨੇ ਆਪਾਂ ਨੂੰ ਦਿੱਤਾ, ਕੁਦਰਤ ਨੇ ਆਪਾਂ ਨੂੰ ਦਿੱਤਾ, ਚਾਹੇ ਉਹ ਪੇੜ ਪੌਦੇ ਹੋਣ, ਚਾਹੇ ਦਰਖਤ ਹੋਣ, ਚਾਹੇ ਪਾਣੀ ਹੋਵੇ, ਕੁਝ ਵੀ ਹੋਵੇ ਜਿਹਦੇ ਨਾਲ ਆਪਾਂ ਸਾਹ ਲੈ ਰਹੇ ਹਾਂ, ਆਪਣੀ ਜ਼ਿੰਦਗੀ ਚੱਲ ਰਹੀ ਹੈ। ਜਿੰਨਾ ਧਰਤੀ ਨੇ ਆਪਾਂ ਨੂੰ ਦਿੱਤਾ, ਕੀ ਆਪਾਂ ਕਦੇ ਸੋਚਿਆ ਵੀ ਧਰਤੀ ਨੂੰ ਉਸ ਤਰੀਕੇ ਨਾਲ ਦੇ ਪਾਈਏ? ਸੋਚਣਾ ਤਾਂ ਬੜੀ ਦੂਰ ਦੀ ਗੱਲ ਹੈ। ਆਪਾਂ ਨੂੰ ਜੋ ਚੀਜ਼ ਮਿਲੀ ਹੋਈ ਸੀ, ਜੋ ਆਪਾਂ ਨੂੰ ਕੁਦਰਤ ਨੇ ਦਿੱਤਾ ਹੋਇਆ, ਆਪਾਂ ਤਾਂ ਉਹ ਵੀ ਨਹੀਂ ਸੰਭਾਲ ਕੇ ਰੱਖਿਆ। ਉਸ ਚੀਜ਼ ਨੂੰ ਵੀ ਆਪਾਂ ਅੱਜ ਦੇ ਟਾਈਮ 'ਚ ਬਰਬਾਦ ਕਰਕੇ ਰੱਖ ਦਿੱਤਾ ਤੇ ਉਹ ਬਰਬਾਦੀ ਲਗਾਤਾਰ ਚੱਲ ਰਹੀ ਹੈ। ਤੇ ਉਸ ਬਰਬਾਦੀ ਦਾ ਹੀ ਆਪਣੇ ਤੇ ਕੀ ਅਸਰ ਹੋ ਰਿਹਾ ਤੇ ਆਉਣ ਵਾਲੇ ਟਾਈਮ 'ਚ ਆਪਣੇ ਤੇ ਕੀ ਅਸਰ ਹੋ ਸਕਦਾ, ਇਸ ਵੀਡੀਓ 'ਚ ਆਪਾਂ ਗੱਲ ਕਰਾਂਗੇ। ਸੋ ਇਸ ਕਰਕੇ ਇਹ ਵੀਡੀਓ ਦਾ ਟੌਪਿਕ ਹਰ ਇੱਕ ਵਾਸਤੇ, ਹਰ ਇੱਕ ਦੀ ਜ਼ਿੰਦਗੀ ਨਾਲ ਜੁੜਿਆ ਹੋਇਆ ਹੈ, ਤਾਂ ਵੀਡੀਓ ਨੂੰ ਸ਼ੁਰੂ ਤੋਂ ਐਂਡ ਤੱਕ ਜ਼ਰੂਰ ਦੇਖਿਓ। ਤਾਂ ਅੱਜ ਦਾ ਟੌਪਿਕ ਬਹੁਤ ਜ਼ਿਆਦਾ ਗੰਭੀਰ ਹੈ, ਸੀਰੀਅਸਲੀ ਆਪਾਂ ਨੂੰ ਇਹਦੇ ਬਾਰੇ ਸੋਚਣਾ ਪੈਣਾ ਹੈ। ਤਾਂ ਚਲੋ ਜੀ, ਵੀਡੀਓ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਜੇ ਆਪਾਂ ਪਾਣੀ ਦੀ ਗੱਲ ਕਰੀਏ ਤਾਂ ਸਾਡੀ ਸਭ ਦੀ ਜ਼ਿੰਦਗੀ 'ਚ ਪਾਣੀ ਆਰਥਿਕ, ਰਾਜਨੀਤਿਕ ਤੇ ਧਾਰਮਿਕ ਤੌਰ ਤੇ ਬਹੁਤ ਜ਼ਿਆਦਾ ਇੰਪੋਰਟੈਂਸ ਰੱਖਦਾ, ਬਹੁਤ ਜ਼ਿਆਦਾ ਉਹਦੀ ਅਹਿਮੀਅਤ ਹੈ। ਪੂਰੀ ਦੁਨੀਆ 'ਚ ਜਿੰਨੀ ਪੋਪੂਲੇਸ਼ਨ ਹੈ, ਉਸ ਪੋਪੂਲੇਸ਼ਨ ਦਾ 18% ਹਿੱਸਾ ਸਾਡੇ ਭਾਰਤ 'ਚ ਵਸਦਾ ਹੈ। ਤੇ ਪੂਰੀ ਦੁਨੀਆ 'ਚ ਜਿੰਨੇ ਜਲ ਸਰੋਤ ਹੈ, ਉਹਨਾਂ 'ਚੋਂ ਸਿਰਫ 4% ਜਲ ਸਰੋਤ ਸਾਡੇ ਭਾਰਤ 'ਚ ਨੇ। 2030 ਤੱਕ ਜਿਹੜੇ 33 ਦੇਸ਼ ਦੁਨੀਆ ਦੇ ਜਲ ਸੰਕਟ ਦਾ ਸ਼ਿਕਾਰ ਹੋਣਗੇ, ਉਹ ਇੰਨੇ ਕੁ ਜ਼ਿਆਦਾ ਸ਼ਿਕਾਰ ਭਿਆਨਕ ਤੌਰ ਤੇ ਹੋ ਸਕਦੇ ਨੇ ਕਿ ਦੂਜਿਆਂ ਦੇਸ਼ਾਂ ਅੱਗੇ ਪਾਣੀ ਵਾਸਤੇ ਹੱਥ ਵੀ ਅੱਡਣਾ ਪੈ ਸਕਦਾ ਹੈ। ਹੁਣ ਤਾਂ ਆਪਾਂ ਪਾਣੀ ਦੀ ਵੈਲਿਊ ਸ਼ਾਇਦ ਨਹੀਂ ਕਰਦੇ, ਕਿਤੇ ਵੇਸਟ ਹੋ ਰਿਹਾ ਪਾਣੀ ਚੱਲੀ ਜਾਣ ਦਿਓ, ਕੋਈ ਚੱਕਰ ਨਹੀਂ। ਪਰ 2030 ਤੱਕ ਐਵੇਂ ਦਾ ਸਮਾਂ ਆ ਸਕਦਾ, ਐਵੇਂ ਦਾ ਸਮਾਂ ਆਉਣਾ ਹੈ। ਇਹ ਸਾਇੰਟੀਫਿਕ ਰਿਸਰਚ ਹੋ ਚੁੱਕੀ ਹੈ, 2030 ਤੱਕ ਜਲ ਸੰਕਟ ਆਉਣਾ ਹੀ ਆਉਣਾ ਹੈ ਤੇ ਭਾਰਤ ਉਹਨਾਂ ਚੋਂ ਇੱਕ ਹੈ। ਭਾਰਤ ਦੇ ਜਿਹੜੇ 13 ਰਾਜ ਹੈ ਜਿਨ੍ਹਾਂ 'ਚ ਜਲ ਸੰਕਟ ਆਉਣਾ 2030 ਤੱਕ ਇੱਕ ਗੰਭੀਰ ਰੂਪ ਧਾਰਨ ਕਰ ਜੂਗਾ, ਉਹਨਾਂ 'ਚੋਂ ਪੰਜਾਬ ਇੱਕ ਹੈ।
ਭਾਰਤ ਦੇ 258 ਜ਼ਿਲ੍ਹਿਆਂ ਚੋਂ ਜਿਨ੍ਹਾਂ 'ਚ ਜਲ ਸੰਕਟ ਆਉਣਾ, ਪੰਜਾਬ ਦੇ 17 ਜ਼ਿਲ੍ਹੇ ਉਹਨਾਂ 'ਚ ਸ਼ਾਮਲ ਨੇ। ਤੇ ਹੁਣ ਇੱਥੋਂ ਅੰਦਾਜ਼ਾ ਲਾ ਲਓ ਪਾਣੀ ਦਾ ਪੱਧਰ ਕਿਸ ਹੱਦ ਤੱਕ ਗਿਰ ਚੁੱਕਿਆ, ਕਿਉਂ ਆਪਾਂ ਪਾਣੀ ਨੂੰ ਸੰਭਾਲਿਆ ਨਹੀਂ, ਤੇ ਆਉਣ ਵਾਲੇ ਟਾਈਮ 'ਚ ਵੀ ਜੇ ਪਾਣੀ ਦੀ ਕਦਰ ਆਪਾਂ ਨਾ ਕੀਤੀ ਤਾਂ ਆਪਾਂ ਨੂੰ ਕਿਸ ਹੱਦ ਤੱਕ ਇਹ ਚੀਜ਼ ਭੁਗਤਣੀ ਪੈ ਸਕਦੀ ਹੈ। ਜੇ ਇੱਕ ਉਦਾਹਰਨ ਲੈ ਕੇ ਆਪਾਂ ਗੱਲ ਕਰੀਏ ਕਿ ਪਾਣੀ ਕਿੱਥੇ ਕਿੱਥੇ ਜ਼ਿਆਦਾ ਲੱਗਦਾ, ਉਸ ਚੀਜ਼ ਦੀ ਜੇ ਗੱਲ ਕਰੀਏ, ਮੈਂ ਨੋਟ ਕੀਤੀ ਹੋਈ ਇਹ ਚੀਜ਼ ਪੜ੍ਹੀ ਸੀਗੀ ਕਿ 1 ਕਿਲੋ ਚੀਨੀ ਬਣਾਉਣ ਪਿੱਛੇ 2000 ਲੀਟਰ ਪਾਣੀ ਲੱਗਦਾ। 1 ਕਿਲੋ ਚੀਨੀ ਬਣਾਉਣ ਪਿੱਛੇ, 1 ਕਿਲੋ ਚੌਲ ਬਣਾਉਣ ਲਈ 4000 ਲੀਟਰ ਪਾਣੀ ਲੱਗਦਾ, 1 ਟਨ ਸੀਮਿੰਟ ਬਣਾਉਣ ਲਈ 8000 ਲੀਟਰ ਤੇ 1 ਟਨ ਲੋਹਾ ਬਣਾਉਣ ਲਈ ਕਰੀਬ 20,000 ਲੀਟਰ ਪਾਣੀ ਦੀ ਲੋੜ ਪੈਂਦੀ ਹੈ। ਹੁਣ ਜਿਹੜੀਆਂ ਚੀਜ਼ਾਂ ਦੇ ਬਿਨਾਂ ਸਰਨਾ ਔਖਾ, ਜਿਹੜੀਆਂ ਚੀਜ਼ਾਂ ਬਿਨਾਂ ਸਰ ਹੀ ਨਹੀਂ ਸਕਦਾ, ਉਹ ਤਾਂ ਚਲੋ ਮੰਨਿਆ ਪਾਣੀ ਉੱਥੇ ਲੱਗਣਾ ਹੀ ਲੱਗਣਾ, ਉਹਨੂੰ ਘੱਟ ਕੀਤਾ ਜਾ ਸਕਦਾ। ਪਰ ਜਿਹੜੀਆਂ ਚੀਜ਼ਾਂ ਬਿਨਾਂ ਆਪਣਾ ਸਰਦਾ, ਆਪਾਂ ਉੱਥੇ ਵੀ ਪਾਣੀ ਇੰਨਾ ਜ਼ਿਆਦਾ ਵੇਸਟ ਕਰਦੇ ਹਾਂ। ਜਿਹੜੀ ਚੀਜ਼ ਪਿੱਛੇ ਹੱਲ ਨਿਕਲ ਸਕਦਾ ਵੀ ਇੱਥੇ ਪਾਣੀ ਵੇਸਟ ਹੋਣ ਤੋਂ ਬਚਾਇਆ ਜਾ ਸਕਦਾ, ਉੱਥੇ ਵੀ ਪਾਣੀ ਇਸ ਤਰੀਕੇ ਨਾਲ ਵੇਸਟ ਹੋ ਰਿਹਾ ਵੀ ਉਹਦੇ ਕਹਿਣਾ ਹੀ ਕੀ ਹੈ। ਪਰ ਆਪਾਂ ਕਿਉਂਕਿ ਫਿਊਚਰ ਬਾਰੇ ਨਹੀਂ ਸੋਚ ਰਹੇ। ਹੁਣ ਜੇ ਆਪਾਂ ਗੱਲ ਕਰੀਏ ਜਿਹੜੇ ਹਿਸਾਬ ਨਾਲ ਕੋਲਡ ਡਰਿੰਕ ਦੀ ਮੈਨੂਫੈਕਚਰਿੰਗ ਹੁੰਦੀ ਹੈ, ਮੈਨੂਫੈਕਚਰਿੰਗ ਤਾਂ ਤਾਂ ਹੁੰਦੀ ਹੈ ਜਦੋਂ ਉਹਦੇ ਕਸਟਮਰ ਇੰਨੇ ਜ਼ਿਆਦਾ ਹੈ। 1 ਲੀਟਰ ਕੋਲਡ ਡਰਿੰਕ ਬਣਾਉਣ ਪਿੱਛੇ 80 ਲੀਟਰ ਤੱਕ ਦਾ ਪਾਣੀ ਵੇਸਟ ਕੀਤਾ ਜਾਂਦਾ, 80 ਲੀਟਰ ਪਾਣੀ ਲੱਗਦਾ। ਵੇਸਟ ਮੈਂ ਕਿਉਂ ਕਿਹਾ? ਕਿਉਂਕਿ ਕੋਲਡ ਡਰਿੰਕ ਆਪਣੀ ਸਿਹਤ ਵਧੀਆ ਨਹੀਂ ਬਣਾਉਂਦਾ, ਸਮਾਂ ਉਹਨੂੰ ਅੱਗੇ ਆਉਣ ਵਾਲੇ ਟਾਈਮ 'ਚ ਖਰਾਬ ਹੀ ਕਰਦਾ। 1 ਲੀਟਰ ਬੀਅਰ ਬਣਾਉਣ ਪਿੱਛੇ, ਸਿਰਫ ਇੱਕ ਬੋਤਲ ਬੀਅਰ ਬਣਾਉਣ ਪਿੱਛੇ 250 ਲੀਟਰ ਤੱਕ ਦਾ ਪਾਣੀ ਵੇਸਟ ਕੀਤਾ ਜਾਂਦਾ ਹੈ। ਬੀਅਰ ਨਾ ਪੀਏ ਤਾਂ ਆਪਣੀ ਜ਼ਿੰਦਗੀ ਬਚ ਸਕਦੀ ਹੈ, ਕੋਲਡ ਡਰਿੰਕ ਨਾ ਪੀਏ ਤਾਂ ਆਪਣੀ ਜ਼ਿੰਦਗੀ ਵਧੀਆ ਹੋ ਸਕਦੀ ਹੈ, ਬਚਣਾ ਤਾਂ ਗੱਲ ਦੂਰ ਦੀ ਹੈ। ਪਰ ਪਾਣੀ ਨਾ ਹੋਵੇ ਆਪਣੇ ਕੋਲ, ਫਿਰ ਆਪਣੀ ਜ਼ਿੰਦਗੀ ਕਿਵੇਂ ਦੀ ਹੋਊਗੀ? ਸਿਰਫ 3 ਦਿਨ ਜੀ ਸਕਦੇ ਆ, 3 ਤੋਂ 4 ਦਿਨ, ਉਹ ਤੋਂ ਬਿਨਾਂ ਆਪਾਂ ਪਾਣੀ ਤੋਂ ਬਿਨਾਂ ਰਹਿ ਹੀ ਨਹੀਂ ਸਕਦੇ। ਖੇਤੀ ਲਈ ਵੀ ਪਾਣੀ ਦੀ ਦੁਰਵਰਤੋਂ, ਪਾਣੀ ਦੀ ਵੇਸਟੇਜ ਕੁਝ ਘੱਟ ਨਹੀਂ ਹੋ ਰਹੀ। ਇਹਦੇ 'ਚ ਆਪਾਂ ਸਰਕਾਰ ਨੂੰ ਵੀ ਦੋਸ਼ ਦੇ ਸਕਦੇ ਹਾਂ ਤੇ ਇਹਦੇ 'ਚ ਆਪਣੇ ਬੰਦੇ ਵੀ ਕਿਤੇ ਨਾ ਕਿਤੇ ਜ਼ਿੰਮੇਵਾਰ ਹੈ। ਸਰਕਾਰ ਨੂੰ ਆਪਾਂ ਇਸ ਤਰੀਕੇ ਨਾਲ ਜ਼ਿੰਮੇਵਾਰ ਮੰਨ ਸਕਦੇ ਹਾਂ ਵੀ ਕਿਤੇ ਨਾ ਕਿਤੇ ਉਹ ਕਾਨੂੰਨ ਲੈ ਕੇ ਆ ਸਕਦੇ ਆ ਇਸ ਤਰੀਕੇ ਦੇ ਜੋ ਪਾਣੀ ਦੀ ਵੇਸਟੇਜ ਨੂੰ ਘਟਾਉਣ, ਕਿਉਂਕਿ ਨਵੀਆਂ ਫਸਲਾਂ ਬੀਜੀਆਂ ਜਾ ਸਕਦੀਆਂ ਜੇ ਉਹਨਾਂ 'ਤੇ ਵਧੀਆ ਰੇਟ ਮਿਲਣ। ਤੇ ਆਪਣੇ ਬੰਦਿਆਂ ਨੂੰ ਵੀ ਆਪਾਂ ਇਸ ਕਰਕੇ ਦੋਸ਼ ਦਿੰਦੇ ਹਾਂ ਕਿਉਂਕਿ ਆਪਣੇ ਬੰਦੇ ਜਦੋਂ ਬਿਜਲੀ ਸਰਕਾਰ ਕਿਤੇ ਨਾ ਕਿਤੇ ਫ੍ਰੀ ਚੱਲਦੀ ਹੈ, ਕੁਛ ਵੀ ਹੈ, ਫ੍ਰੀ ਦੇ ਚੱਕਰ 'ਚੋਂ ਜ਼ਿਆਦਾ ਪਾਣੀ ਯੂਜ਼ ਕੀਤਾ ਜਾਂਦਾ, ਉਹ ਜ਼ਿਆਦਾ ਪਾਣੀ ਯੂਜ਼ ਕਰਨ ਦੇ ਨਾਲ ਪਾਣੀ ਦੀ ਮੰਗ ਵੱਧਦੀ ਹੈ, ਉਹਦੇ ਨਾਲ ਬਿਜਲੀ ਦੀ ਮੰਗ ਵਧੂਗੀ। ਪਰ ਜੋ ਚੀਜ਼ ਫ੍ਰੀ ਹੈ ਉਹਨੇ ਤਾਂ ਫ੍ਰੀ ਰਹਿਣਾ। ਤਾਂ ਇਸ ਕਰਕੇ ਕਿਸੇ ਚੀਜ਼ ਨੂੰ ਫ੍ਰੀ ਕਰਨ ਦੀ ਬਜਾਏ ਉਹ ਚੀਜ਼ ਨੂੰ ਸਸਤਾ ਕੀਤਾ ਜਾ ਸਕਦਾ। ਹਰ ਸਾਲ ਜਿਵੇਂ ਜਿਵੇਂ ਪੋਪੂਲੇਸ਼ਨ ਵੱਧ ਰਹੀ ਹੈ, ਹਰ ਚੀਜ਼ ਦੀ ਮੰਗ ਵੀ ਵਧਣੀ ਹੀ ਵਧਣੀ ਹੈ। ਬਿਜਲੀ ਦੀ ਮੰਗ ਵਧਣੀ ਆ, ਪਾਣੀ ਦੀ ਮੰਗ ਵਧੂਗੀ। ਪਰ ਇੱਕ ਪਾਸੇ ਜੇ ਅੱਗੇ ਆਪਾਂ ਗੱਲ ਕਰੀਏ ਪਾਣੀ ਤੋਂ ਬਾਅਦ ਹਵਾ ਦੀ, ਹਵਾ ਨੂੰ ਗੰਦਾ ਕਰਨ 'ਚ ਕਿਹਦਾ ਕਿਹਦਾ ਰੋਲ ਹੈ? ਆਪਾਂ ਜੇ ਕਹੀਏ ਕਿਸੇ ਉੱਤੇ ਦੋਸ਼ ਲਾਈਏ ਤਾਂ ਪਹਿਲਾਂ ਆਪਣੇ ਬਾਰੇ ਸੋਚੀਏ, ਆਪਾਂ ਕਿੰਨਾ ਕੁ ਧਿਆਨ ਰੱਖਿਆ। ਫੈਕਟਰੀਆਂ 'ਚ ਜਦੋਂ ਵੀ ਕੋਈ ਚੀਜ਼ ਬਣਦੀ ਹੈ, ਜਿਸ ਚੀਜ਼ ਦੀ ਫੈਕਟਰੀ ਹੈ, ਤਾਂ ਉਹ ਫੈਕਟਰੀ 'ਚੋਂ ਪੋਲਿਊਸ਼ਨ ਨਿਕਲਣਾ ਲਾਜ਼ਮੀ ਹੈ। ਉਹ ਫੈਕਟਰੀ 'ਚੋਂ ਧੂੰਆਂ ਨਿਕਲਦਾ ਹੀ ਨਿਕਲਦਾ, ਅਤੇ ਉਹ ਧੂੰਆਂ ਜਾਂਦਾ ਕਿੱਥੇ ਆ? ਹਵਾ 'ਚ। ਹਵਾ 'ਚ ਆਪਾਂ ਜਦੋਂ ਸਾਹ ਲੈਂਦੇ ਹਾਂ, ਉਹ ਜੋ ਕੈਮੀਕਲ ਹਵਾ 'ਚ ਜਾ ਰਹੇ ਆ, ਉਹ ਆਉਣੇ ਆ ਆਪਣੇ ਅੰਦਰ।
ਚਾਹੇ ਕੋਈ ਸਰਕਾਰੀ ਬੰਦਾ ਹੈ, ਚਾਹੇ ਕੋਈ ਪ੍ਰਾਈਵੇਟ ਬੰਦਾ, ਚਾਹੇ ਵੱਡੇ ਅਹੁਦੇ ਵਾਲਾ ਹੈ, ਚਾਹੇ ਕੋਈ ਛੋਟਾ ਗਰੀਬ ਬੰਦਾ, ਚਾਹੇ ਕੋਈ ਵੀ ਆਮ ਬੰਦਾ, ਸਾਹ ਹਰ ਇੱਕ ਲੈ ਰਿਹਾ, ਹਰ ਇੱਕ ਦੇ ਅੰਦਰ ਉਹ ਹਵਾ ਜਾਣੀ ਜਾਣੀ ਹੈ। ਅਤੇ ਉਹ ਹਵਾ ਜਦੋਂ ਅੰਦਰ ਜਾ ਰਹੀ ਹੈ ਤਾਂ ਉਹਦੇ ਰਿਜ਼ਲਟ ਕੀ ਨਿਕਲ ਰਹੇ ਹੈ, ਅੱਜ ਦੇ ਟਾਈਮ 'ਚ ਆਪਾਂ ਨੂੰ ਪਤਾ ਲੱਗ ਰਿਹਾ। ਪਾਣੀ ਕਰਕੇ ਕੈਂਸਰ ਦੀ ਬਿਮਾਰੀ ਹੋ ਰਹੀ ਹੈ, ਹਵਾ ਕਰਕੇ ਕੈਂਸਰ ਹੋ ਰਿਹਾ, ਲੰਗ ਕੈਂਸਰ ਹੋ ਰਿਹਾ। ਹੁਣ ਬੜਾ ਸੁਣਨ 'ਚ ਆਉਂਦਾ ਵੀ ਔਰਗੈਨਿਕ ਖੇਤੀ ਕਰਨੀ ਹੈ, ਇੱਕ ਨੈਚੁਰਲ ਖੇਤੀ ਕਰਨੀ ਹੈ, ਜਿਹਦੇ ਕਰਕੇ ਆਪਾਂ ਨੂੰ ਨੈਚੁਰਲ ਡਾਈਟ ਮਿਲ ਸਕੇ, ਅਤੇ ਉਹ ਕਿੰਨਿਆਂ ਨੇ ਸ਼ੁਰੂ ਵੀ ਕਰਤੀ। ਹੁਣ ਇਸ ਚੀਜ਼ ਦੀ ਇੰਪੋਰਟੈਂਸ ਇੰਨੀ ਕਿਉਂ ਆਈ? ਪਹਿਲਾਂ ਦੇ ਟਾਈਮ 'ਚ ਔਰਗੈਨਿਕ ਹੁੰਦੀ ਸੀ, ਪਹਿਲਾਂ ਦੇ ਟਾਈਮ ਨੈਚੁਰਲ ਹੁੰਦੀ ਸੀ, ਪਰ ਜਦੋਂ ਤੋਂ ਇਹ ਹਰੀ ਕ੍ਰਾਂਤੀ ਆਈ ਹੈ, ਗ੍ਰੀਨ ਰੈਵੋਲਿਊਸ਼ਨ ਆਇਆ, ਹਰ ਇੱਕ ਚੀਜ਼ 'ਚ ਸਪਰੇਅ ਵੀ ਹੈ, ਹਵਾ 'ਚ ਕੈਮੀਕਲ ਚਲਾ ਗਿਆ, ਆਪਣੇ ਅੰਦਰ ਕੈਮੀਕਲ ਚਲੇ ਗਿਆ, ਪਾਣੀ 'ਚ ਕੈਮੀਕਲ ਹੈ। ਜਿਹੜੀ ਸਬਜ਼ੀ, ਜਿਹੜੀ ਫਸਲ ਇੱਕ ਜਾਨਵਰ ਨੇ ਖਾਣੀ ਹੈ, ਉਹਨੇ ਜਦੋਂ ਫਸਲ ਖਾਧੀ, ਉਹ ਫਸਲ 'ਤੇ ਕੈਮੀਕਲ ਹੈ, ਅਤੇ ਜਦੋਂ ਉਸ ਤੋਂ ਆਪਾਂ ਦੁੱਧ ਲੈਣਾ, ਉਹ ਦੁੱਧ ਦੇ ਥਰੂ ਆਪਣੇ 'ਚ ਕੈਮੀਕਲ ਆ ਰਿਹਾ। ਆਪਾਂ ਇਸ ਚੀਜ਼ ਤੋਂ ਬਾਹਰ ਨਿਕਲ ਹੀ ਨਹੀਂ ਸਕਦੇ। ਆਪਾਂ ਇਸ ਚੀਜ਼ ਦਾ ਪਰ ਧਿਆਨ ਜ਼ਰੂਰ ਰੱਖ ਸਕਦੇ ਹਾਂ। ਜੇ ਆਪਾਂ ਧਰਤੀ ਦੀ ਗੱਲ ਕਰੀਏ ਤਾਂ ਧਰਤੀ ਨੂੰ ਆਪਾਂ ਕਿੰਨਾ ਕੁ ਸੰਭਾਲਿਆ? ਧਰਤੀ 'ਤੇ ਜੋ ਪਹਿਲਾਂ ਗਰੀਨਰੀ ਸੀਗੀ, ਜੋ ਹਰਿਆਲੀ ਸੀਗੀ, ਉਹਨੂੰ ਹੀ ਆਪਾਂ ਕਿੰਨਾ ਕੁ ਸੰਭਾਲ ਸਕੇ ਹਾਂ? ਜਿੰਨੀ ਹੈਗੀ ਸੀ ਉਹਨੂੰ ਸੰਭਾਲਣਾ ਤਾਂ ਕੀ ਸੀ, ਉਹਨੂੰ ਵੀ ਆਪਾਂ ਬਰਬਾਦ ਕਰਕੇ ਰੱਖਤਾ। ਵੱਡੀ ਵੱਡੀ ਕੰਪਨੀਆਂ ਨੂੰ ਆਪਾਂ ਕੀ ਦੋਸ਼ ਦਈਏ? ਆਪਣੇ ਘਰ ਦੇ ਬਾਹਰ ਵੀ ਜਦੋਂ ਕੋਈ ਦਰਖਤ ਉਸ ਜਗ੍ਹਾ 'ਤੇ ਲੱਗ ਜਾਂਦਾ ਜਿੱਥੇ ਆਪਾਂ ਨੂੰ ਚਾਹੀਦਾ ਨਹੀਂ ਹੁੰਦਾ, ਉਹਨੂੰ ਵੀ ਆਪਾਂ ਕਟਵਾ ਦਿੰਦੇ ਹਾਂ, ਉਹਨੂੰ ਵਢਾ ਕੇ ਰੱਖ ਦਿੰਦੇ ਹਾਂ, ਚਾਹੇ ਉਹ ਆਪਣੇ ਖੇਤ 'ਚ ਹੋਵੇ, ਚਾਹੇ ਆਪਣੀ ਮੋਟਰ ਦੇ ਕੋਲ ਹੋਵੇ, ਚਾਹੇ ਆਪਣੇ ਘਰ ਦੇ ਕੋਲ ਹੋਵੇ। ਇਹਨਾਂ ਦਰਖਤਾਂ ਦੀ, ਇਹਨਾਂ ਪੌਦਿਆਂ ਦੀ, ਇਹਨਾਂ ਬੂਟਿਆਂ ਦੀ ਇੰਪੋਰਟੈਂਸ ਆਪਾਂ ਨੂੰ ਉਸ ਟਾਈਮ ਪਤਾ ਲੱਗੂਗੀ ਜਦੋਂ ਇਹ ਦੇਖਣੇ ਨੂੰ ਵੀ ਨਹੀਂ ਮਿਲਣੇ। ਅੱਜ ਤੋਂ 10 ਸਾਲ ਪਹਿਲਾਂ ਦੀ ਜੇ ਗੱਲ ਕਰੀਏ, 10 ਸਾਲ ਬਾਅਦ ਦਾ ਕੀ ਮਾਹੌਲ ਹੈ? ਜਿਹੜੀ ਜਗ੍ਹਾ ਖਾਲੀ ਸੀ, ਜਿੱਥੇ ਕੁਝ ਵੀ ਨਹੀਂ ਸੀ, ਉੱਥੇ ਅੱਜ ਦੇ ਟਾਈਮ 'ਚ ਵੱਡੇ ਵੱਡੇ ਮਾਲ ਬਣ ਗਏ। ਜਿੱਥੇ ਪਹਿਲਾਂ ਦੇ ਟਾਈਮ 'ਚ ਸੜਕਾਂ ਨਹੀਂ ਸੀ, ਉੱਥੇ ਡਬਲ ਲੇਨ ਸੜਕਾਂ ਬਣ ਗਈਆਂ। ਪਰ ਉਹਨਾਂ ਸੜਕਾਂ ਨਾਲ ਜੇ ਸਹੂਲਤ ਹੋਈ ਹੈ ਤਾਂ ਕਿੰਨੇ ਹੀ ਦਰਖਤ ਵੀ ਵੱਢੇ ਗਏ ਨੇ। ਉਹਨਾਂ ਮੋਲਾਂ ਨੂੰ ਬਣਾਉਣ ਕਰਕੇ ਜੇ ਕਿੰਨੀ ਜ਼ਿਆਦਾ ਪਬਲਿਕ ਨੂੰ ਕਨਵੀਨੀਅੰਸ ਹੋਈ ਹੈ, ਆਪਾਂ ਘੁੰਮਣ ਵੀ ਜਾਂਦੇ ਹਾਂ, ਸਭ ਕੁਝ ਜਾਂਦੇ ਹਾਂ, ਪਰ ਜੋ ਨੁਕਸਾਨ ਕੁਦਰਤ ਦਾ ਕੀਤਾ ਜਾਂਦਾ ਉਸ ਮੋਲ ਨੂੰ ਬਣਾਉਣ ਕਰਕੇ, ਉਹ ਨੁਕਸਾਨ ਦੀ ਭਰਪਾਈ ਕੌਣ ਕਰ ਸਕਦਾ? ਉਹ ਆਪਾਂ ਹੀ ਕਰ ਸਕਦੇ ਹਾਂ। ਤਾਂ ਵੀਡੀਓ ਦੇ ਐਂਡ 'ਚ ਆਪਾਂ ਇਹੀ ਗੱਲ ਕਰ ਸਕਦੇ ਹਾਂ ਵੀ ਹਵਾ, ਪਾਣੀ, ਧਰਤੀ, ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਜੇ ਨਹੀਂ ਬਚਾ ਸਕੇ, ਨਾ ਬਚਾਇਆ, ਤਾਂ ਆਪਣਾ ਰਹਿਣਾ ਵੀ ਕੋਈ ਜ਼ਿਆਦਾ ਲੰਬੇ ਟਾਈਮ ਦਾ ਨਹੀਂ ਹੈ। ਜੇ ਜ਼ਿੰਦਗੀ ਆਪਣੀ ਲੰਬੀ ਵੀ ਚੱਲੀ, ਉਮਰ ਆਪਣੀ ਲੰਬੀ ਵੀ ਚੱਲੀ, ਤਾਂ ਬਿਮਾਰੀਆਂ ਨਾਲ ਕੱਢਣ ਦਾ ਕੀ ਫਾਇਦਾ? ਸੋ ਇਸ ਕਰਕੇ ਜ਼ਿੰਦਗੀ ਛੋਟੀ ਹੋਵੇ ਪਰ ਤੰਦਰੁਸਤ ਹੋਵੇ। ਪਰ ਤੰਦਰੁਸਤੀ ਆਪਾਂ ਲੈ ਕੇ ਕਿੱਥੋਂ ਆਉਣੀ ਆ? ਜਿੱਥੋਂ ਆਪਾਂ ਨੂੰ ਤੰਦਰੁਸਤੀ ਮਿਲਣੀ ਸੀ, ਉਸ ਕੁਦਰਤ ਨੂੰ ਤਾਂ ਆਪਾਂ ਸੰਭਾਲ ਕੇ ਨਹੀਂ ਰੱਖਿਆ। ਪਰ ਹੁਣ ਵੀ ਜੇ ਆਪਾਂ ਇਸ ਚੀਜ਼ ਵੱਲ ਧਿਆਨ ਮਾਰੀਏ ਤਾਂ ਆਪਾਂ ਕੁਦਰਤ ਦੀ ਕਦਰ ਹੁਣ ਵੀ ਕਰ ਸਕਦੇ ਹਾਂ। ਵੱਧ ਤੋਂ ਵੱਧ ਬੂਟੇ ਲਾਈਏ, ਵੱਧ ਤੋਂ ਵੱਧ ਪਾਣੀ ਦੀ ਵੇਸਟੇਜ ਬਚਾਈਏ, ਵੱਧ ਤੋਂ ਵੱਧ ਉਹਨਾਂ ਚੀਜ਼ਾਂ ਨੂੰ ਇਗਨੋਰ ਕਰੀਏ ਜਿਨ੍ਹਾਂ ਕਰਕੇ ਪਾਣੀ ਵੇਸਟ ਹੁੰਦਾ। ਅਤੇ ਹਰ ਇੱਕ ਨੂੰ ਇਹ ਵੀ ਚਾਹੀਦਾ ਕਿ ਪਾਣੀ ਦੀ ਸਟੋਰੇਜ ਕੀਤੀ ਜਾ ਸਕੇ ਜੋ ਮੀਂਹ ਦਾ ਪਾਣੀ ਵਰਦਾ, ਕਿਉਂਕਿ ਮੀਂਹ ਦੇ ਪਾਣੀ ਦੀ ਆਪਣੇ ਵਾਸਤੇ ਕਿੰਨੀ ਕੁ ਅਹਿਮੀਅਤ ਹੈ, ਉਸ ਚੀਜ਼ ਦਾ ਅੰਦਾਜ਼ਾ ਆਪਾਂ ਅੱਜ ਲਾ ਸਕਦੇ ਹਾਂ, ਕਿਉਂਕਿ ਅੱਜ ਦੇ ਟਾਈਮ 'ਚ ਗਰਮੀ ਕਿੰਨੀ ਕੁ ਵਧੀ ਹੋਈ ਹੈ, ਟੈਂਪਰੇਚਰ ਕਿੱਥੇ ਤੱਕ ਜਾ ਰਿਹਾ, ਉਹ ਚੀਜ਼ ਨੂੰ ਕੋਈ ਭੁੱਲ ਨਹੀਂ ਸਕਦਾ।
ਨਾ ਉਸ ਚੀਜ਼ ਤੋਂ ਕੋਈ ਇਨਕਾਰ ਕਰ ਸਕਦਾ। ਤਾਂ ਆਓ ਆਪਣੇ ਆਲੇ ਦੁਆਲੇ ਨੂੰ ਬਚਾਈਏ, ਪਾਣੀ ਨੂੰ ਬਚਾਈਏ, ਪਾਣੀ ਦੀ ਕਦਰ ਕਰੀਏ, ਹਵਾ ਨੂੰ ਬਚਾਈਏ, ਗੰਦਾ ਹੋਣ ਤੋਂ ਰੋਕੀਏ, ਜਿੱਥੇ ਜਿਸ ਲੈਵਲ ਤੱਕ ਵੀ ਆਪਾਂ ਰੋਕ ਸਕਦੇ ਹਾਂ। ਤੇ ਕੋਈ ਨਾ ਕੋਈ ਐਵੇਂ ਦੀ ਆਰਗੇਨਾਈਜੇਸ਼ਨ ਨਾਲ ਜ਼ਰੂਰ ਜੁੜੀਏ ਜੋ ਇਹਨਾਂ ਤਿੰਨਾਂ ਚੀਜ਼ਾਂ ਵੱਲ ਧਿਆਨ ਕਰਦੀ ਹੈ ਤੇ ਇਹਨਾਂ ਨੂੰ ਬਚਾਉਣ ਦੀ ਅੱਗੇ ਪਹਿਲ ਕਰਦੀ ਹੈ। ਤਾਂ ਉਮੀਦ ਹੈ ਜੀ ਵੀਡੀਓ ਤੁਹਾਨੂੰ ਪਸੰਦ ਜ਼ਰੂਰ ਆਈ ਹੋਊਗੀ। ਅਗਲੇ ਵੀਡੀਓ 'ਚ ਅਗਲੇ ਟੌਪਿਕ ਤੇ ਆਪਾਂ ਇੱਕ ਐਵੇਂ ਦੀ ਹੀ ਗੱਲ ਜ਼ਰੂਰ ਲੈ ਕੇ ਆਵਾਂਗੇ। ਤਾਂ ਚੈਨਲ ਨੂੰ ਜੇ ਫੋਲੋ ਜਾਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਫੋਲੋ ਜਾਂ ਸਬਸਕ੍ਰਾਈਬ ਕਰਕੇ ਜ਼ਰੂਰ ਰੱਖੋ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ।